ਕਹਿੰਦੀ ਮਾਤਾ ਰੂ ਸਿੰਘ ਦੀ ਗੱਲ ਸੁਣ ਲੈ ਮੇਰੀ ਵੇ।
ਕੀ ਨਾਮ ਹੈ ਜੀ?
ਤਲਵਿੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਦਬੁਰਜੀ।
ਤੇ ਸਿੰਗਿੰਗ ਦਾ ਸ਼ੌਕ ਆ ਤੁਹਾਨੂੰ?
ਹਾਂਜੀ। ਤੇਰੇ ਤੇ ਜਾਪੀ ਮੈਨੂੰ ਕਹਿਰ ਦੀ ਨੇਰੀ ਵੇ।
ਕਿਹੜੀ ਕਲਾਸ 'ਚ ਸ਼ੁਰੂ ਕੀਤੀ ਸੀ ਸਿੰਗਿੰਗ ਤੁਸੀਂ?
ਸਿੰਗਿੰਗ 6th ਤੋਂ ਸਕੂਲ 'ਚ ਹੀ।
ਅੱਛਾ, 6 ਤੋਂ ਸ਼ੁਰੂ ਕਰਤੀ ਸੀਗੀ। ਕੀ ਗਾਇਆ ਸੀ ਪਹਿਲੀ ਵਾਰੀ?
ਗੁਰੂ ਨਾਨਕ ਦੇਵ ਜੀ ਸ਼ਬਦ ਗਾਇਆ ਸੀ। ਝੂਠਾ ਸੰਸਾਰ ਪੁੱਤਰ ਤਨ ਖਾਕ ਦੀ ਢੇਰੀ ਵੇ, ਸੁੱਖ ਦੁੱਖ ਹਨ ਤਨ ਦੇ ਕੱਪੜੇ।
ਤੇ ਕਦੇ ਤੁਹਾਨੂੰ ਪੇਰੈਂਟਸ ਨੇ ਰੋਕਿਆ ਤਾਂ ਨਹੀਂ ਸਿੰਗਿੰਗ ਕਰਨ ਤੋਂ?
ਨਹੀਂ, ਕਦੇ ਨਹੀਂ।
ਕੀ ਕਹਿੰਦੇ ਆ, ਕੀ ਸੁਪਨਾ ਤੁਹਾਡਾ?
ਮੇਰਾ ਤਾਂ ਸਿੰਗਿੰਗ ਕਰਨ ਦਾ ਹੀ ਸੁਪਨਾ ਵੀ ਮੈਂ ਅੱਗੇ ਇਸੀ ਲਾਈਨ 'ਚ ਵਿੱਚ ਜਾਵਾਂ ਜੀ।
ਅੱਛਾ,
ਸ਼ੁਕਰ ਮਨਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ।
ਕਿਹਨੂੰ ਆਈਡਲ ਕਿਹਨੂੰ ਮੰਨਦੇ ਹੋ ਵੀ ਹਾਂ ਮੈਂ ਉਹਨੂੰ ਦੇਖ ਕੇ ਸਿੱਖਦਾ?
ਅਸੀਂ ਤਾਂ ਆਹੀ ਢਾਡੀ ਜਥੇ ਹੋ ਗਏ ਜਿਹੜੇ ਸਾਡੇ, ਇਸ ਤਾਂ ਇਹਨਾਂ ਨੂੰ ਦੇਖ ਦੇਖ ਕੇ ਕਰਦੇ ਜੀ।
ਅੱਛਾ, ਗੁਰਦੁਆਰਾ ਸਾਹਿਬ ਜਾਂਦੇ ਹੋ ਰੋਜ਼?
ਹਾਂਜੀ।
ਸਕੂਲ ਤੋਂ ਆ ਕੇ ਸਿੱਧਾ ਗੁਰਦੁਆਰਾ ਸਾਹਿਬ ਜਾਂਦੇ ਹੋ?
ਨਹੀਂ, ਸਕੂਲ ਤੋਂ ਆ ਕੇ ਸਿੱਧਾ ਟਿਊਸ਼ਨ ਹੁੰਦੀ, ਫਿਰ ਸ਼ਾਮ ਵੇਲੇ ਜਾਂਦੇ ਹੁੰਦੇ ਜੀ।
ਪੜ੍ਹਦੇ ਵੀ ਹੋ ਪਹਿਲਾਂ, ਹੈ ਨਾ?
ਹਾਂਜੀ।
ਅੱਛਾ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਦੇ, ਪਹਿਲਾਂ ਉਹ ਸ਼ਬਦ ਇੱਕ ਵਾਰ ਮੈਨੂੰ ਗਾ ਕੇ ਦਿਖਾ ਦਿਓ।
ਕਹਿੰਦੀ ਮਾਤਾ ਰੂ ਸਿੰਘ ਦੀ ਗੱਲ ਸੁਣ ਲੈ ਮੇਰੀ ਵੇ, ਤੇਰੇ ਤੇ ਜਾਪੀ ਮੈਨੂੰ ਕਹਿਰ ਦੀ ਨੇਰੀ ਵੇ, ਝੂਠਾ ਸੰਸਾਰ ਪੁੱਤਰ ਤਨ ਖਾਕ ਦੀ ਢੇਰੀ ਵੇ, ਸੁੱਖ ਦੁੱਖ ਹਨ ਤਨ ਦੇ ਕੱਪੜੇ। ਸ਼ੁਕਰ ਮਨਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਵੀਂ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ Gurjeet Singh G Star TV channel ਤੋਂ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ G STAR TV ਦੇਖ ਰਹੇ ਦਰਸ਼ਕਾਂ ਦਾ। ਅੱਜ ਕੁਝ ਇਹੋ ਜਿਹੀ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸ਼ਾਇਦ ਹੀ ਤੁਸੀਂ ਦੇਖੀ ਹੋਊਗੀ, ਪਰ ਆਪਾਂ ਕਹਿ ਸਕਦੇ ਹਾਂ ਕੋਈ ਨਵੇਕਲੀ ਜਿਹੀ ਚੀਜ਼ ਆ। ਮੇਰੇ ਨਾਲ ਇੱਕ ਲੜਕਾ ਆ, ਬਹੁਤ ਛੋਟੀ ਉਮਰ ਦਾ ਏ, ਪਰ ਆਪਣੀ ਗਾਇਕੀ ਨਾਲ ਇੰਨਾ ਜੁੜਿਆ ਹੋਇਆ ਏ। ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਸੀ ਅਤੇ ਅਸੀਂ ਇਹਨੂੰ ਸੁਣਿਆ, ਜੋ ਇਹਨੇ ਕਵਿਤਾ ਕਹੀ ਹੈ ਗੁਰਦੁਆਰਾ ਸਾਹਿਬ ਗੁਰੂਆਂ ਨਾਲ ਜੁੜੀ ਹੋਈ, ਅਸੀਂ ਬਹੁਤ ਹੀ ਮਨ ਖੁਸ਼ ਹੋਇਆ ਸਾਡਾ ਅਤੇ ਉਹਦੇ ਨਾਲ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਤਲਵਿੰਦਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਦਬੁਰਜੀ।
ਪਿਤਾ ਜੀ ਦਾ ਕੀ ਨਾਮ ਹੈ ਤੁਹਾਡੇ?
ਰੁਪਿੰਦਰ ਸਿੰਘ।
ਕੀ ਕੰਮ ਕਰਦੇ ਤੁਹਾਡੇ ਪਿਤਾ ਜੀ?
ਫੈਕਟਰੀ 'ਚ ਸੁਪਰਵਾਈਜ਼ਰ ਹੈ ਜੀ।
ਅੱਛਾ ਜੀ, ਅਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
8th ਹੀ, ਅੱਠਵੀਂ।
8th 'ਚ। ਅੱਛਾ, ਅਤੇ ਸਿੰਗਿੰਗ ਦਾ ਸ਼ੌਕ ਆ ਤੁਹਾਨੂੰ?
ਹਾਂਜੀ।
ਕਿਹੜੀ ਕਲਾਸ 'ਚ ਸ਼ੁਰੂ ਕੀਤੀ ਸੀ ਸਿੰਗਿੰਗ ਤੁਸੀਂ?
ਸਿੰਗਿੰਗ 6th ਤੋਂ ਹੀ ਸਕੂਲ 'ਚ ਹੀ।
ਅੱਛਾ, 6 ਤੋਂ ਸ਼ੁਰੂ ਕਰਤੀ ਸੀਗੀ। ਕੀ ਗਾਇਆ ਸੀ ਪਹਿਲੀ ਵਾਰੀ?
ਗੁਰੂ ਨਾਨਕ ਦੇਵ ਜੀ ਸ਼ਬਦ ਗਾਇਆ ਸੀ ਜੀ।
ਅੱਛਾ, ਜਿਹੜਾ ਤੁਸੀਂ ਗਾ ਰਹੇ ਸੀਗੇ ਗੁਰਦੁਆਰਾ ਸਾਹਿਬ ਦੇ ਅੰਦਰ ਸ਼ਬਦ, ਉਹ ਕਿਹੜਾ ਸ਼ਬਦ, ਉਹਦਾ ਨਾਂ ਕੀ ਹੈ ਸ਼ਬਦ ਦਾ?
ਧੰਨ ਗੁਰੂ ਗੋਬਿੰਦ ਸਿੰਘ ਜੀ ਵਰਗਾ ਕਿਸ ਨੇ ਹੈ ਬਣ ਜਾਣਾ।
ਅੱਛਾ, ਤੁਹਾਨੂੰ ਯਾਦ ਆ ਉਹ?
ਹਾਂਜੀ।
ਸਕੂਲ ਦੇ ਵਿੱਚ ਪ੍ਰਾਈਜ਼ ਵਗੈਰਾ ਵੀ ਮਿਲੇ ਹੋਣੇ ਫਿਰ?
ਹਾਂਜੀ, ਕਈ ਵਾਰ ਮਿਲੇ ਨੇ।
ਅੱਛਾ, ਬਾਕੀ ਗੱਲਾਂ ਆਪਾਂ ਬਾਅਦ ਚੋਂ ਕਰਦੇ, ਪਹਿਲਾਂ ਉਹ ਸ਼ਬਦ ਇੱਕ ਵਾਰ ਮੈਨੂੰ ਗਾ ਕੇ ਦਿਖਾ ਦਿਓ।
ਕਹਿੰਦੀ ਮਾਤਾ ਰੂਪ ਸਿੰਘ ਦੀ ਗੱਲ ਸੁਣ ਲੈ ਮੇਰੀ ਵੇ, ਤੇਰੇ ਤੇ ਜਾਪੀ ਮੈਨੂੰ ਕਹਿਰ ਦੀ ਨੇਰੀ ਵੇ, ਝੂਠਾ ਸੰਸਾਰ ਪੁੱਤਰ ਤਨ ਖਾਕ ਦੀ ਢੇਰੀ ਵੇ, ਸੁੱਖ ਦੁੱਖ ਹਨ ਤਨ ਦੇ ਕੱਪੜੇ, ਸ਼ੁਕਰ ਮਨਾਮੀ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ, ਡੋਲ ਨਾ ਜਾਮੀ ਵੇ, ਸਿੰਘ ਹੈ ਦਸ਼ਮੇਸ਼ ਪਿਤਾ ਦਾ।
ਬਹੁਤ ਹੀ ਕਮਾਲ ਦਾ ਜਿਹੜਾ ਸ਼ਬਦ ਗਾਇਨ ਕੀਤਾ ਬੱਚੇ ਨੇ ਅਤੇ ਰੂਹ ਖੁਸ਼ ਹੁੰਦੀ ਹੈ ਇਹੋ ਜਿਹੀ ਚੀਜ਼ਾਂ ਦੇਖ ਕੇ। ਅਤੇ ਕਦੇ ਤੁਹਾਨੂੰ ਪੇਰੈਂਟਸ ਨੇ ਰੋਕਿਆ ਤਾਂ ਨਹੀਂ ਸਿੰਗਿੰਗ ਕਰਨ ਤੋਂ?
ਨਹੀਂ, ਕਦੇ ਨਹੀਂ।
ਕੀ ਕਹਿੰਦੇ ਆ, ਕੀ ਸੁਪਨਾ ਤੁਹਾਡਾ?
ਮੇਰਾ ਤਾਂ ਸਿੰਗਿੰਗ ਕਰਨ ਦਾ ਇੱਕ ਸੁਪਨਾ ਵੀ ਮੈਂ ਅੱਗੇ ਇਸੀ ਲਾਈਨ 'ਚ ਵਿੱਚ ਜਾਵਾਂ ਜੀ।
ਹੋਰ ਕੋਈ ਫੋਲੋ ਵੀ ਕਰਦੇ ਹੋ ਚੈਨਲ ਵਗੈਰਾ, ਕੋਈ ਪੇਜ ਜੁਆਇਨ ਕੀਤਾ ਹੋਇਆ ਜਿਹਦੇ ਤੋਂ ਸਿੱਖਦੇ ਹੋਵੋਗੇ ਤੁਸੀਂ ਕੁਛ?
ਨਹੀਂ।
ਇੱਦਾਂ ਕੁਛ ਜੁਆਇਨ ਨਹੀਂ ਕੀਤਾ? ਫਿਰ ਵੀ ਬਹੁਤ ਵਧੀਆ ਗੱਲ ਆ ਜਿਹੜਾ ਇੱਕ ਸ਼ਬਦ ਇਹਨਾਂ ਨੇ ਗਾਇਆ, ਰੂਹ ਖੁਸ਼ ਹੋ ਜਾਂਦੀ ਹੈ ਇਹੋ ਜਿਹੇ ਸ਼ਬਦ ਸੁਣ ਕੇ। ਮਾਤਾ ਪਿਤਾ ਵੀ ਆਏ ਹੋਏ ਗੁਰਦੁਆਰਾ ਸਾਹਿਬ?
ਪਿਤਾ ਜੀ ਆਏ ਹੋਏ ਨੇ ਜੀ।
ਅੱਛਾ, ਗੁਰਦੁਆਰਾ ਸਾਹਿਬ ਜਾਂਦੇ ਹੋ ਰੋਜ਼?
ਹਾਂਜੀ।
ਅੱਛਾ, ਸਕੂਲ ਤੋਂ ਆ ਕੇ ਸਿੱਧਾ ਗੁਰਦੁਆਰਾ ਸਾਹਿਬ ਜਾਂਦੇ ਹੋ?
ਨਹੀਂ, ਸਕੂਲ ਤੋਂ ਆ ਕੇ ਸਿੱਧਾ ਟਿਊਸ਼ਨ ਹੁੰਦੀ, ਫਿਰ ਸ਼ਾਮ ਵੇਲੇ ਜਾਂਦੇ ਹੁੰਦੇ ਜੀ।
ਪੜ੍ਹਦੇ ਵੀ ਹੋ ਪਹਿਲਾਂ, ਹੈ ਨਾ?
ਹਾਂਜੀ।
ਚਲੋ, ਬਹੁਤ ਵਧੀਆ ਗੱਲ ਆ।
ਇਸ ਵੀਡੀਓ ਦਾ ਮਕਸਦ ਇਹ ਸੀਗਾ ਕਿ ਦੇਖੋ, ਜਿਵੇਂ ਇਸ ਬੱਚੇ ਦਾ ਸੁਪਨਾ ਕਿ ਮੈਂ ਸਿੰਗਿੰਗ ਦੇ ਵਿੱਚ ਜਾਣਾ, ਪਰ ਜਾਣਾ ਧਾਰਮਿਕ ਲਾਈਨ ਨਾਲ ਜੁੜ ਕੇ ਆ। ਅੱਜ ਕੱਲ੍ਹ ਜਿਹੜੀ ਲੱਚਰਤਾ ਆਪਣੇ ਗਾਇਕ ਅਪਣਾ ਰਹੇ ਆ, ਉਹਨੂੰ ਛੱਡ ਕੇ ਜਿਹੜਾ ਬੱਚੇ ਨੇ ਦੱਸਿਆ ਵੀ ਮੈਂ ਗੁਰਦੁਆਰਾ ਸਾਈਡ, ਗੁਰਦੁਆਰੇ ਸਾਹਿਬ ਦੀ ਸਾਈਡ, ਇਹਦੇ ਵਿੱਚ ਸ਼ਬਦ ਗਾਇਨ ਜੋ ਕਿ ਉਹਦੇ ਵਿੱਚ ਸਿੰਗਿੰਗ ਕਰਨੀ ਚਾਹੁੰਦਾ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਇਹੋ ਜਿਹੀ ਹੋਰ ਜਾਣਕਾਰੀਆਂ ਨਾਲ ਜੁੜਨ ਲਈ ਸਾਡੇ ਨਾਲ ਜੁੜੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੀਡੀਓ ਨੂੰ ਕਰੋ ਸ਼ੇਅਰ। ਮੈਂ ਗੁਰਜੀਤ ਸਿੰਘ ਅਮਨ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV।